ਅਕਾਲੀ ਦਲ ਦੀ ਲੀਡਰਸ਼ਿਪ, ਯੂਥ ਦੇ ਪ੍ਰਧਾਨ ਸਾਹਿਬ ਇਕਬਾਲ ਸੰਧੂ ਸਾਹਿਬ ਤੇ ਬਹੁਤ ਹੀ ਅਜ਼ੀਜ਼ ਸਾਡੇ ਇਸ ਇਲਾਕੇ ਦੇ ਉਮੀਦਵਾਰ ਪ੍ਰਿੰਸੀਪਲ ਰੰਧਾਵਾ ਜੀ, ਸਮੂਹ ਲੀਡਰਸ਼ਿਪ ਤੇ ਬਹੁਤ ਹੀ ਅਜ਼ੀਜ਼ ਇੱਥੇ ਆਏ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਮਾਝੇ ਦੀ ਧੀ ਨੂੰ ਆਪਣੇ ਪਰਿਵਾਰ ਦੇ ਵਿੱਚ ਆ ਕੇ ਬਹੁਤ ਵੱਡਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਸਾਨੂੰ ਇੰਨਾ ਪਿਆਰ ਦਿਖਾਇਆ ਤੇ ਆਪਣੇ ਨਾਲ ਰੂਬਰੂ ਹੋਣ ਦਾ ਇਹ ਮੌਕਾ ਬਖਸ਼ਿਆ। ਆਪਾਂ ਸਾਰੇ ਜਾਣਦੇ ਹਾਂ, ਅੱਜ ਬੀਬੀ ਰੰਧਾਵਾ ਜੀ ਦੇ ਇਸ ਚੋਣ ਪ੍ਰਚਾਰ ਵਾਸਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਮੇਰੇ ਤੋਂ ਪਹਿਲੇ ਸਾਰੇ ਬੁਲਾਰਿਆਂ ਨੇ ਕਾਫੀ ਵਿਸਤਾਰ ਨਾਲ ਤੁਹਾਨੂੰ ਦੱਸਿਆ ਹੋਣਾ ਹੈ ਕਿ ਕਿਹੜੀ ਪਾਰਟੀ ਦੇ ਕਿਹੋ ਜਿਹੇ ਕੰਮਕਾਜ ਰਹੇ, ਕਿਉਂਕਿ ਪਿਛਲੇ 15 ਸਾਲ ਤੁਸੀਂ ਸਾਰੀ ਪਾਰਟੀਆਂ ਦੇ ਕੰਮਕਾਜ ਦੇਖ ਲਿੱਤੇ। ਜੇ ਅਕਾਲੀ ਦਲ ਦਾ 10 ਸਾਲ ਦੀ ਸੇਵਾ ਦੇਖੀ, ਉਹਦੇ ਬਾਅਦ ਕਾਂਗਰਸ ਦੀ ਵੀ ਦੇਖ ਲਈ ਤੇ ਹੁਣ ਤੁਸੀਂ ਝਾੜੂ ਪਾਰਟੀ ਵੀ ਦੇਖ ਰਹੇ ਹੋ। ਜਿਹੜੇ ਸਾਡੇ ਹੱਥ ਵਿੱਚ ਇਹ ਵੋਟ ਦੀ ਤਾਕਤ ਹੁੰਦੀ, ਜਿਹਦੇ ਨਾਲ ਅਸੀਂ ਸਰਕਾਰਾਂ ਬਣਾਉਂਦੇ ਆ, ਫਿਰ ਉਸੇ ਤਾਕਤ ਦੇ ਨਾਲ ਅਸੀਂ ਸਰਕਾਰਾਂ ਨੂੰ ਗਿਰਾਉਂਦੇ ਵੀ ਆ। ਤੇ ਕਈ ਵਾਰੀ ਇਤਿਹਾਸ ਵਿੱਚ ਕਈ ਚੋਣਾਂ ਦਰਜ ਹੋ ਜਾਂਦੀਆਂ ਨੇ। ਚੋਣਾਂ ਤਾਂ ਜਿਮਨੀ ਚੋਣਾਂ ਆਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਜੇ ਇਤਿਹਾਸ ਵੱਲ ਦੇਖੀਏ ਤੇ ਕਈ ਇਹੋ ਜਿਹੀ ਚੋਣਾਂ ਹੁੰਦੀਆਂ ਨੇ ਜਿਹੜਾ ਹਵਾ ਦਾ ਰੁਖ ਬਦਲਦੀਆਂ ਨੇ ਤੇ ਉਹ ਹਮੇਸ਼ਾ ਵਾਸਤੇ ਯਾਦਗਾਰ ਬਣ ਜਾਂਦੀਆਂ ਨੇ। ਭਾਵੇਂ ਮੈਂ ਕਹਿ ਸਕਦੀ ਹਾਂ ਕਿ ਪਿਛਲੇ 4 ਸਾਲਾਂ 'ਚ ਸੰਗਰੂਰ ਦੀ ਜਿਮਨੀ ਚੋਣ ਆਈ, ਜਲੰਧਰ ਦੀ ਆਈ, ਹੁਣੇ ਲੁਧਿਆਣੇ ਦੀ ਹੋ ਕੇ ਗਈ, ਗਿੱਦੜਬਾਹੇ 'ਚ ਵੀ ਹੋਈ, ਇਹ ਚੋਣਾਂ ਨੂੰ ਕੋਈ ਯਾਦ ਨਹੀਂ ਰੱਖੂਗਾ। ਲੇਕਿਨ ਆ ਜਿਹੜੀ ਤਰਨਤਾਰਨ ਦੀ ਚੋਣ ਹੋਊਗੀ, ਇਹ ਉਹ 95 ਦੇ ਗਿੱਦੜਬਾਹਾ ਤੇ ਅਜਨਾਲੇ ਦੀ ਚੋਣ ਵਰਗੀ ਹੋ ਸਕਦੀ ਹੈ। ਜੇ ਤੁਸੀਂ ਸੁੱਤੀ ਹੋਈ ਸਰਕਾਰ ਨੂੰ ਇੱਕ 440 ਵੋਟ ਦਾ ਝਟਕਾ ਦੇ ਕੇ ਜਗਾ ਕੇ ਇਹਨਾਂ ਨੂੰ ਸਮਝਾਤਾ ਕਿ ਤੁਹਾਡੇ ਕੀਤੇ ਹੋਏ ਵਾਅਦਿਆਂ ਤੇ ਤੁਸੀਂ ਪੂਰੇ ਨਹੀਂ ਉਤਰੇ ਤੇ ਲੋਕਾਂ ਨੇ ਹੁਣ ਤੁਹਾਨੂੰ ਕੱਢ ਕੇ ਸਿੱਟਣ ਦਾ ਮਨ ਬਣਾ ਲਿਆ, ਤਾਂ ਫਿਰ ਇਸ ਝਟਕੇ ਦੇ ਨਾਲ ਜੇ ਤੁਸੀਂ ਬੀਬੀ ਜੀ ਨੂੰ ਕਾਮਯਾਬ ਕਰਤਾ ਤੇ ਫਿਰ ਜਾਂ ਤਾਂ ਇਹ ਸਰਕਾਰ ਅਖੀਰਲੇ ਸਾਲ ਸੁਧਰ ਜਾਊਗੀ ਜਾਂ ਫਿਰ ਇਹਨਾਂ ਨੂੰ ਚੱਕ ਕੇ ਬਾਹਰ ਮਾਰ ਕੇ ਤੁਸੀਂ ਇੱਕ ਵਾਰ ਫੇਰ ਉਹ ਸਰਕਾਰ ਲੈ ਕੇ ਆਓ। ਸਤਿ ਸ੍ਰੀ ਅਕਾਲ। ਉਹ ਸਰਕਾਰ ਲੈ ਕੇ ਆਓ ਜਿਸ ਸਰਕਾਰ ਦੇ ਆਉਣ ਦੇ ਨਾਲ ਤੁਹਾਡੇ ਪਿੰਡਾਂ ਸ਼ਹਿਰਾਂ ਵਿੱਚ ਤਰੱਕੀ ਹੁੰਦੀ ਹੈ, ਗਰੀਬਾਂ, ਕਿਸਾਨਾਂ ਨੂੰ, ਬੀਬੀਆਂ, ਨੌਜਵਾਨਾਂ ਨੂੰ ਉਹਨਾਂ ਨੂੰ ਬਣਦਾ ਹੋਇਆ ਉਸ ਖਜ਼ਾਨੇ ਤੋਂ ਹੱਕ ਮਿਲਦਾ ਹੈ, ਸਹੂਲਤਾਂ ਮਿਲਦੀਆਂ ਨੇ। ਜਿਹੜੀ ਸਰਕਾਰ ਹਮਦਰਦੀ ਦੇ ਨਾਲ ਤੁਹਾਡੇ ਵਿੱਚ ਵਿਚਰਦੀ ਹੈ ਤੇ ਤੁਹਾਡੀ ਤਕਲੀਫਾਂ ਨੂੰ ਮਹਿਸੂਸ ਕਰਕੇ ਉਹਨਾਂ ਨੂੰ ਸੁਧਾਰਨ ਦਾ ਕੰਮ ਕਰਦੀ ਹੈ। ਅੱਜ ਤੁਹਾਡੇ ਵਿੱਚ ਮੈਂ ਦੇਖ ਰਹੀ ਹਾਂ ਕਿ ਮੇਰੇ ਬਠਿੰਡੇ ਸ਼ਹਿਰ ਦੇ ਵੀ ਬਹੁਤ ਸਾਰੇ ਮੇਰੇ ਵਰਕਰ ਇੱਥੇ ਆਏ ਹੋਏ ਨੇ ਤੇ ਇਹ ਇਸ ਗੱਲ ਦਾ ਗਵਾਹ ਨੇ। ਮੈਂ ਕਹਿੰਦੀ ਮੈਂ ਆਪ ਹੀ ਇਸ ਗੱਲ ਦੀ ਗਵਾਹ ਤੇ ਸ਼ਾਇਦ ਇਹ ਝਾੜੂ ਵਾਲੀ ਸਰਕਾਰ ਵੀ ਇਸ ਗੱਲ ਦੀ ਗਵਾਹ ਹੈ। ਜਿਵੇਂ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਕਿਹਾ, ਜੇ ਇਹਨਾਂ ਦੀ 92 ਬੰਦਿਆਂ ਦੀ ਸਰਕਾਰ ਜੇ ਬਣੀ ਤਾਂ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ ਹੈ। ਮੰਨਦੇ ਹੋ ਨਾ ਤੁਸੀਂ ਸਾਰੇ? ਸਾਰੇ ਮੰਨਦੇ ਇਸ ਗੱਲ ਨੂੰ? ਤੇ ਫਿਰ ਬੀਬੀਆਂ ਦੇ ਨਾਲ ਹੀ ਸਭ ਤੋਂ ਵੱਡੀ ਠੱਗੀ ਵੱਜਣੀ ਤੇ ਠੱਗਾਂ ਨੂੰ, ਲੁਟੇਰਿਆਂ ਨੂੰ ਦੁਬਾਰਾ ਘਰ ਦੇ ਵਿੱਚ ਬੀਬੀ ਵੜਨ ਦਿੰਦੀ ਹੈ?
ਨਹੀਂ ਦਿੰਦੀ ਨਾ। ਤੇ ਫਿਰ ਜੇ ਵੜਨ ਦਿੱਤਾ, ਜਿਵੇਂ ਆਹ ਸੋਚਦੇ ਕਿ ਡਰਾ ਕੇ, ਧਮਕਾ ਕੇ ਇੱਕ ਬੀਬੀ ਐਸਐਸਪੀ ਲਾਤੀ ਜਿਹਦਾ ਕੰਮ ਹੀ ਹੈ ਕਿ ਡਰਾਓ, ਧਮਕਾਓ, ਝੂਠੇ ਪਰਚੇ ਕਰੋ। ਇਹ ਤਾਂ ਮਾਝੇ ਦੀ ਧੀਆਂ, ਇਹ ਮਾਝੇ ਦੇ ਸ਼ੇਰ, ਬੱਬਰ ਸ਼ੇਰ, ਇਹ ਕਿੱਥੇ ਡਰਨ ਵਾਲੇ ਨੇ? ਸੋ ਮੈਂ ਤਾਂ ਇਹੀ ਬੇਨਤੀ ਕਰਾਂਗੀ ਕਿ ਹਰ ਪੱਖੋਂ ਤੁਹਾਡੀ ਖੇਤਰੀ ਪਾਰਟੀ ਨੂੰ, ਇਹ ਦੋਵਾਂ ਪਾਰਟੀਆਂ ਕਾਂਗਰਸ ਤੇ ਆਮ ਆਦਮੀ, ਇਹ ਰਲੀਆਂ ਹੋਈਆਂ ਨੇ। ਤੁਸੀਂ ਆਹ ਨਾ ਸੋਚੋ ਇਹ ਵੱਖ-ਵੱਖ ਹੈਗੀਆਂ। ਦਿੱਲੀ 'ਚ ਇਹਨਾਂ ਦਾ ਇੰਡੀਆ ਅਲਾਇੰਸ ਹੈਗਾ, ਉੱਥੇ ਇਕੱਠੇ ਹੋ ਕੇ ਵੋਟਾਂ ਪਾਉਂਦੇ ਨੇ, ਸਾਰੇ ਦੇਸ਼ ਭਰ 'ਚ ਇਕੱਠੇ ਚੋਣਾਂ ਲੜਦੇ ਨੇ। ਇੱਥੇ ਆ ਕੇ ਤੁਹਾਨੂੰ ਭੁਲੇਖੇ 'ਚ ਪਾਉਂਦੇ ਨੇ, ਝੂਠ ਮਾਰਦੇ ਨੇ, ਕਿਉਂਕਿ ਝੂਠ ਇਹਨਾਂ ਦੀ ਫਿਤਰਤ ਹੈ। ਕਾਂਗਰਸ ਨੇ ਕੀ ਕਿਹਾ ਸੀ? ਘਰ ਘਰ ਬੱਚਿਆਂ ਨੂੰ ਨੌਕਰੀ ਦੇਵਾਂਗੇ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ। ਗੁਟਕਾ ਸਾਹਿਬ ਦੀ ਸਹੁੰ, ਹੱਥ 'ਚ ਗੁਟਕਾ ਸਾਹਿਬ ਫੜ ਕੇ ਕਿਹਾ ਸੀ ਨਸ਼ੇ 4 ਹਫ਼ਤਿਆਂ 'ਚ ਖਤਮ ਕਰ ਦਾਂਗੇ। ਇਹਨਾਂ ਵਿੱਚੋਂ ਕਿਹੜਾ ਇੱਕ ਕੀਤਾ, ਉਹ ਹੀ ਦੱਸ ਦਿਓ। ਝੂਠੇ ਉਹ ਸੀਗੇ ਤੇ ਝੂਠੇ ਆਹੀ ਹੈਗੇ। ਇਹਨਾਂ ਦਾ ਝੂਠ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ, ਇਹਨਾਂ ਕੀ ਕੁਛ ਇਹਨਾਂ ਦੀ ਕੱਟੜ ਇਮਾਨਦਾਰੀ ਦਾ ਜਿਹੜਾ ਢੋਂਗ ਕਰਦੇ ਸੀਗੇ, ਉਹ ਫੂਕ ਤਾਂ ਡੀਆਈਜੀ ਭੁੱਲਰ ਦੇ ਨਾਲ। ਤੁਸੀਂ ਦੇਖਿਆ ਡੀਆਈਜੀ ਭੁੱਲਰ ਦੇ ਘਰ 'ਚ ਕਿੰਨੇ 500 ਦੇ ਨੋਟ ਮਿਲੇ? ਕਿਹੜੀ ਬੀਬੀਆਂ ਨੇ ਦੇਖੇ? ਹੱਥ ਖੜੇ ਕਰਕੇ ਦੱਸੋ। ਤੁਹਾਨੂੰ ਪਤਾ ਆ, ਦੇਖੋ, ਬਾਕੀਆਂ ਨੂੰ ਵੀ ਦਿਖਾਓ, ਪਤਾ ਲੱਗ ਜਾਏ ਤੁਹਾਡੇ 1000 ਦੇ ਨੋਟ ਕਿਉਂ ਨਹੀਂ ਆ ਰਹੇ। ਜਿੰਨਾ ਇਹ ਵੱਡਾ ਕਮਰਾ ਹੈ ਨਾ, ਇੰਨੇ 500 ਦੇ ਨੋਟ ਫੈਲਾ ਦਿਓ ਤਾਂ ਵੀ ਘੱਟ ਪੈਣਗੇ। ਇੱਕ ਡੀਆਈਜੀ ਦੇ ਕੋਲ ਮਿਲੇ, ਉਹ ਤਾਂ ਕੱਲੇ ਇੱਕ ਮਹੀਨੇ ਦੀ ਕਮਾਈ ਸੀ ਤੇ ਇੱਥੇ ਵਾਲਿਆਂ ਨੇ ਨਹੀਂ ਫੜਿਆ, ਦਿੱਲੀਓਂ ਆ ਕੇ ਪੁਲਿਸ ਫੜ ਕੇ ਗਈ। ਇਹਨਾਂ ਦੇ ਨੱਕ ਦੇ ਥੱਲੇ ਰਲ ਮਿਲ ਕੇ 30 ਪ੍ਰਾਪਰਟੀਆਂ ਦੇਸ਼ਾਂ ਵਿਦੇਸ਼ਾਂ 'ਚ, 4 ਕਿਲੋ ਸੋਨਾ ਕਿੰਨਾ ਦਾ ਹੋ ਗਿਆ ਅੱਜ, ਇੱਕ ਤੋਲਾ ਕਿੰਨੇ ਦਾ? 4 ਕਿਲੋ ਸੋਨਾ ਤੇ 7.5 ਕਰੋੜ ਰੁਪਏ ਇੱਕ ਪੁਲਿਸ ਦੇ ਅਫਸਰ ਦੇ ਕੋਲ ਮਿਲੇ। ਤੇ ਕਿੰਨੇ ਪੁਲਿਸ ਦੇ ਅਫਸਰ ਨੇ, ਕਿੰਨੇ ਡੀਆਈਜੀ ਨੇ, ਇੱਕ ਇੱਕ ਨੂੰ ਨਿਸ਼ਾਨਾ ਦਿੱਤਾ ਗਿਆ, 50-50 ਕਰੋੜ ਕਮਾ ਕੇ ਸਾਨੂੰ ਦੇ। ਤਾਂ ਇਹ ਤਾਂ ਕਵੇ ਭੱਠੇ ਵਾਲਿਆਂ ਨੂੰ ਤੰਗ ਕਰ ਰਹੇ ਨੇ, ਇੰਡਸਟਰੀ ਸਾਡੀ ਭੱਜੀ ਜਾ ਰਹੀ ਹੈ, ਸਾਰਿਆਂ ਨੂੰ ਬਲੈਕਮੇਲ ਕਰਕੇ ਪੈਸੇ ਬਾਹਰ ਪੈਸੇ ਕੱਢੀ ਜਾ ਰਹੇ ਨੇ। ਸੋ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਰਹਿਣ ਲਾਇਕ ਅੱਜ ਨੌਜਵਾਨ ਬੱਚੇ ਬਾਹਰ ਭੱਜੀ ਜਾਂਦੇ ਨੇ। ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆ ਆਮ ਚੀਜ਼ ਹੋ ਗਈ ਹੈ। ਸੋ ਮੈਂ ਸਿਰਫ ਆਹੀ ਬੇਨਤੀ ਕਰਦੀ ਹਾਂ ਕਿ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਧਰਮੀ ਫੌਜੀ ਪਰਿਵਾਰ ਨੂੰ, ਆ ਇੱਥੇ ਬੀਬੀ ਬੈਠੀ ਮੈਨੂੰ ਦੱਸ ਰਹੀ ਸੀ ਕਿ ਉਹ ਵੀ ਧਰਮੀ ਫੌਜੀ ਪਰਿਵਾਰ ਤੋਂ ਨੇ। ਸ਼ਾਇਦ ਸਾਡੇ ਵਿੱਚੋਂ ਕਈਆਂ ਨੂੰ ਪਤਾ ਹੀ ਨਹੀਂ ਸੀ ਕਿ ਧਰਮੀ ਫੌਜੀ ਹੁੰਦੇ ਕਿਹੜੇ ਪਰਿਵਾਰ ਨੇ। ਤੁਸੀਂ ਸੋਚੋ, ਜਦ ਜ਼ਾਲਿਮ ਇੰਦਰਾ ਨੇ ਟੈਂਕਾਂ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ 'ਚ ਹਮਲੇ ਕੀਤੇ ਤੇ ਉਸ ਹਮਲੇ ਨੂੰ ਦੇਖਦੇ ਜਿਹੜੇ ਫੌਜੀ ਫੌਜ ਨੂੰ ਪਾ ਕੇ ਹਮਲੇ ਕਰਵਾਏ ਗਏ ਤੇ ਉਹ ਸਿੱਖ ਫੌਜੀਆਂ ਨੇ ਆਪ ਦੀ ਨੌਕਰੀਆਂ ਛੱਡਤੀਆਂ, ਦੇਸ਼ ਭਰ ਤੋਂ ਤੁਰ ਪਏ, ਅਕਾਲ ਤਖਤ ਸਾਹਿਬ ਵੱਲ ਚਾਲੇ ਪਾਤੇ ਕਿ ਇਹ ਨੌਕਰੀ ਨੂੰ ਲੱਤ ਮਾਰ ਕੇ ਕਿ ਅਸੀਂ ਧਰਮ ਦੇ ਨਾਲ ਖੜੇ ਹਾਂ। ਤੇ ਜ਼ਾਲਿਮ ਇੰਦਰਾ ਤੇ ਕਾਂਗਰਸ ਨੇ ਕਿਹਾ, ਜਿਹੜੇ ਸਿੱਖ ਫੌਜੀ ਜਿਹੜਾ ਨੇ ਬੈਰਕ ਛੱਡੀਆਂ ਨੇ, ਗੋਲੀਆਂ ਨਾਲ ਸਾਰਿਆਂ ਨੂੰ ਖਤਮ ਕਰ ਦਿਓ। ਤੇ ਲੱਖਾਂ ਨੂੰ ਕਤਲ ਕਰਕੇ ਮਾਰਤਾ, ਲੱਖਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਤਾ, ਬੁਰੀ ਤਰ੍ਹਾਂ ਉਹਨਾਂ ਦੇ ਉੱਤੇ ਤਸ਼ੱਦਦ ਕੀਤੀ। ਇਹ ਤਾਂ ਤੁਹਾਡੀ ਸਰਕਾਰ ਆਈ, ਐਸਜੀਪੀਸੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਧਰਮੀ ਫੌਜੀ ਦਾ ਉਹਨਾਂ ਨੂੰ ਖਿਤਾਬ ਦਿੱਤਾ, ਵਕੀਲ ਕਰਕੇ ਉਹਨਾਂ ਦੇ ਕੇਸ ਲੜੇ ਤੇ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢਿਆ। ਇਹ ਧਰਮੀ ਫੌਜੀ ਹੈਗੇ।
ਤੇ ਕੀ ਇਹ ਧਰਮੀ ਫੌਜੀ ਜਿਨ੍ਹਾਂ ਨੇ ਧਰਮ ਖਾਤਰ ਆਪਣਾ ਸਾਰਾ ਕੁਝ ਕੁਰਬਾਨ ਕਰਤਾ, ਕੀ ਇਹ ਕੌਮ ਦੀ ਅਮਾਨਤ ਨਹੀਂ ਹੈਗੇ? ਅੱਜ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦੇ ਨਾਲ ਨਵਾਜਿਆ ਹੈ ਤੇ ਕੀ ਸਾਰੇ ਕੌਮ ਦਾ ਫਰਜ਼ ਨਹੀਂ ਬਣਦਾ ਸੀ ਕਿ ਉਸ ਪਰਿਵਾਰ ਦੇ ਮਗਰ ਆਪਾਂ ਖੜੀਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ? ਲੇਕਿਨ ਨਹੀਂ, ਅਕਾਲੀ ਦਲ ਨੂੰ ਨੀਵੇਂ ਦਿਖਾਉਣ ਵਾਸਤੇ ਤਾਂ ਸਾਰੇ ਇਕੱਠੇ ਹੋ ਜਾਣਗੇ। ਅੱਜ ਬੀਬੀ ਜੀ, ਇੱਕ ਘਰ ਦਾ ਮੁਖੀ ਜਦ ਨੌਕਰੀ ਛੱਡਦਾ ਹੈ, ਆ ਬੀਬੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪਤਾ ਹੋਊਗਾ ਕਿ ਕਿੰਨਾ ਔਖਾ ਹੁੰਦਾ ਘਰ ਚਲਾਣਾ। ਤੇ ਨੌਕਰੀ ਨੂੰ ਲੱਤ ਮਾਰ ਕੇ ਕੌਮ ਦੀ ਖਾਤਰ ਜਦ ਇਹਨਾਂ ਦੇ ਪਤੀ ਘਰ ਆਏ ਤੇ ਬੀਬੀ ਜੀ ਨੇ ਪ੍ਰਿੰਸੀਪਲ ਦੀ ਨੌਕਰੀ ਕਰਕੇ ਬੱਚੇ ਛੱਡੇ, ਨੌਕਰੀ ਕੀਤੀ, ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਅੱਗੇ ਵਧਾਉਣ ਵਾਸਤੇ ਪੜ੍ਹਾਇਆ ਤੇ ਘਰ ਵੀ ਸਾਂਭਿਆ, ਵੱਡੀਆਂ ਕੁਰਬਾਨੀਆਂ ਕੀਤੀ। ਤਾਂ ਅੱਜ ਬੀਬੀਆਂ ਨੂੰ ਕਿਹੜੀ ਤਕਲੀਫਾਂ ਹੁੰਦੀਆਂ ਨੇ, ਬੀਬੀ ਤੋਂ ਵੱਧ ਕੌਣ ਸਮਝ ਸਕਦਾ ਹੈ? ਮੈਂ ਆਪਣੇ ਹਲਕੇ 'ਚ ਕਹਿ ਸਕਦੀ ਹਾਂ ਕਿ ਜਦ ਮੈਂ ਪਹਿਲੀ ਵਾਰੀ ਮੈਂ ਜਿੱਤੀ ਸੀ ਤੇ ਬੀਬੀਆਂ ਸ਼ਾਇਦ ਅੱਗੇ ਦੋ ਚਾਰ ਬੀਬੀਆਂ ਮੂਹਰੇ ਬੈਠੀ ਹੋਈ, ਬਾਕੀ ਸਾਰੇ ਬੰਦੇ ਹੁੰਦੇ ਸੀ। ਦੂਜੀ ਵਾਰੀ ਜਦ ਮੈਂ ਜਿੱਤੀ ਤਾਂ ਅੱਧਾ ਪੰਡਾਲ ਬੀਬੀਆਂ ਨਾਲ ਭਰਿਆ ਹੁੰਦਾ ਸੀ ਤੇ ਚੌਥੀ ਵਾਰੀ ਜਦ ਮੈਂ ਜਿੱਤੀ ਹਾਂ, ਪੂਰਾ ਪੰਡਾਲ ਬੀਬੀਆਂ ਨਾਲ ਭਰਿਆ ਹੁੰਦਾ, ਦੋ ਚਾਰ ਬੰਦੇ ਹੁੰਦੇ ਨੇ। ਸਤਿ ਸ੍ਰੀ ਅਕਾਲ। ਮੈਂ ਜਿੱਤਦੀ ਹਾਂ ਤਾਂ ਬੀਬੀਆਂ ਦੀ ਵੋਟਾਂ ਨਾਲ, ਜਦ ਬੀਬੀਆਂ ਠਾਣ ਲੈਂਦੀਆਂ ਫਿਰ ਮੇਰੇ ਵਾਸਤੇ ਅਰਦਾਸਾਂ ਵੀ ਕਰਦੀਆਂ ਨੇ, ਸੁੱਖਾਂ ਵੀ ਸੁੱਖਦੀਆਂ ਨੇ ਤੇ ਵੋਟ ਪਾ ਕੇ ਮੈਨੂੰ ਕਾਮਯਾਬ ਵੀ ਕਰਦੀਆਂ। ਤਾਂ ਮੈਂ ਕਹਿੰਦੀ ਬੀਬੀਆਂ ਦੇ ਹੱਥ ਵਿੱਚ ਅੱਜ ਇਹੋ ਜਿਹੀ ਤਾਕਤ ਹੈ ਕਿ ਅੱਜ ਸਾਡੇ ਪਾਰਲੀਮੈਂਟ 'ਚ ਵੀ ਸਾਰੇ ਪੰਜਾਬ 'ਚੋਂ ਜੇ ਇੱਕ ਉਮੀਦਵਾਰ ਹੈਗਾ ਪਾਰਟੀ ਦਾ ਤੇ ਉਹ ਵੀ ਇੱਕ ਬੀਬੀ ਹੈ, ਤੇ ਇਹ ਵੀ ਕਹਿ ਸਕਦੀ ਹਾਂ ਵਿਧਾਨ ਸਭਾ 'ਚ ਵੀ ਹੈਗਾ, ਬਾਕੀਆਂ ਨੇ ਤੇ ਇੱਥੇ ਉੱਥੇ ਸਮਝੌਤੇ ਕਰ ਲਏ, ਉਹ ਵੀ ਇੱਕ ਬੀਬੀ ਹੈ। ਤੇ ਹੁਣ ਤੀਜੀ ਬੀਬੀ ਨੂੰ ਵੀ ਬੀਬੀਆਂ ਨੇ ਭੇਜਣਾ, ਮੈਂ ਆ ਵੀ ਤੁਹਾਡੇ ਸਾਰਿਆਂ ਤੋਂ ਮੈਂ ਆਸ ਰੱਖਦੀ ਹਾਂ। ਸੋ ਤੁਹਾਡੀ ਆਪਣੀ ਖੇਤਰੀ ਪਾਰਟੀ ਜਿਨ੍ਹਾਂ ਨੇ ਹਮੇਸ਼ਾ ਧਰਮ ਵਾਸਤੇ, ਨੌਜਵਾਨ ਪੀੜ੍ਹੀ ਨੂੰ ਜੋੜਨ ਵਾਸਤੇ, ਭਾਵੇਂ ਵਿਰਾਸਤ ਖਾਲਸਾ ਹੋਏ, ਭਾਵੇਂ ਜੰਗੇ ਆਜ਼ਾਦੀ ਹੋਏ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਬਾਬਾ ਬੰਦਾ ਸਿੰਘ ਬਹਾਦਰ ਜੀ ਯਾਦਗਾਰ, ਚੱਪੜ ਚਿੜੀ, ਭਗਵਾਨ ਵਾਲਮੀਕੀ ਜੀ ਦੀ, ਗੁਰੂ ਰਵਿਦਾਸ ਜੀ ਦੀ, ਆ ਇੱਥੇ ਗਲਿਆਰਾ ਤੁਸੀਂ ਦੇਖਾ ਕਿੰਨਾ ਸੋਹਣਾ, ਹਰ ਪੱਖੋਂ ਜਿਨ੍ਹਾਂ ਨੇ ਧਰਮ ਦਾ ਸਤਿਕਾਰ ਕੀਤਾ, ਹਰ ਧਰਮ ਦਾ ਸਤਿਕਾਰ ਕੀਤਾ, ਉਹਨਾਂ ਦੇ ਉੱਤੇ ਗੰਦੇ ਬੇਬੁਨਿਆਦ ਇਲਜ਼ਾਮ ਲਾ ਕੇ ਉਸ ਪਾਰਟੀ ਨੂੰ ਇਹਨਾਂ ਦੋਵਾਂ ਪਾਰਟੀਆਂ ਨੇ ਬਦਨਾਮ ਕੀਤਾ। ਬਦਨਾਮ ਕਰਕੇ ਸਿਆਸੀ ਲਾਹਾ ਲਿੱਤਾ ਤੇ ਸਿਆਸਤ ਵਿੱਚ ਆ ਕੇ ਨਾ ਆਪਣੇ ਵਾਅਦੇ ਪੂਰੇ ਕੀਤੇ, ਬਲਕਿ ਉਸ ਖਜ਼ਾਨੇ ਨੂੰ ਲੁੱਟ-ਲੁੱਟ ਕੇ ਆਪਣੀ ਜੇਬਾਂ ਭਰੀਆਂ ਤੇ ਅੱਜ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਕਿ ਤੁਹਾਡੇ ਘਰ 'ਚ ਜਿਹੜਾ ਵੀ ਨਵਾਂ ਬੱਚਾ ਜੰਮਦਾ ਹੈ, ਉਹ 1.5 ਲੱਖ ਕਰਜ਼ਾ ਸਿਰ ਤੇ ਚੱਕ ਕੇ ਜੰਮਦਾ ਹੈਗਾ। ਇੰਨਾ ਕਰਜ਼ਾਈ ਪੰਜਾਬ ਨੂੰ ਕਰਤਾ। 2 ਲੱਖ ਕਰੋੜ ਦਾ ਕਰਜ਼ਾ ਜਿਹੜਾ ਚਾੜਤਾ ਹੈ 4 ਸਾਲਾਂ 'ਚ ਇਸ ਆਮ ਆਦਮੀ ਨੇ। ਤੁਹਾਨੂੰ ਇੱਕ ਇੱਟ ਆਪਣੇ ਪਿੰਡ 'ਚ ਨਜ਼ਰ ਆਉਂਦੀ ਹੈ? ਆਪਣੇ ਤਰਨਤਾਰਨ ਸ਼ਹਿਰ 'ਚ ਕੋਈ ਇੱਕ ਇੱਟ ਨਜ਼ਰ ਆਉਂਦੀ ਹੈ? ਜਿਹੜੇ ਕਹਿੰਦੇ ਸਾਨੂੰ ਸਕੂਲ ਹਸਪਤਾਲ ਬਣਾਉਣੇ ਆਉਂਦੇ ਨੇ, ਦੱਸੋ ਕਿਹੜਾ ਸਕੂਲ ਤੇ ਕਿਹੜਾ ਹਸਪਤਾਲ? ਜੇ ਮੈਂ ਗੱਲ ਕਵਾਂ ਕਿ ਜਦ 9 ਸਾਲ ਪਹਿਲੇ ਆਪਣੀ ਸਰਕਾਰ ਆ, ਜੁਡੀਸ਼ੀਅਲ ਕੰਪਲੈਕਸ ਜਿਹੜਾ ਤੁਹਾਡਾ ਮਿਨੀ ਸੈਕਟਰੀਏਟ ਬਣਿਆ ਸੀ, ਆ ਪੁਲ ਤੁਹਾਡੇ ਬਣੇ ਸੀ, ਹਰ ਪਿੰਡ 'ਚ ਗਲੀਆਂ ਨਾਲੇ ਪੰਚਾਇਤਾਂ ਨੂੰ ਗ੍ਰਾਂਟਾਂ ਆਉਂਦੀਆਂ ਸੀ, ਹਰ ਵਰਗ ਨੂੰ ਸਹੂਲਤ ਮਿਲਦੀ ਸੀ।
ਲੱਖਾਂ ਦੀ ਗਿਣਤੀ 'ਚ ਆਟੇ ਦਾਲ ਦੇ ਕਾਰਡ, 30 ਕਿਲੋ ਕਣਕ ਤੁਹਾਨੂੰ ਬਾਦਲ ਸਾਹਿਬ ਦਿੰਦੇ ਸੀ ਦਾਲ ਦੇ ਨਾਲ, ਚੱਕ ਕੇ ਕਾਂਗਰਸੀਆਂ ਨੇ ਉਹ ਕਾਰਡ ਅੱਧੇ ਕਰਤੇ। ਮੰਤਰੀ ਆਸ਼ੂ ਨੇ ਟਰੱਕ ਭਰ ਭਰ ਕੇ ਗਰੀਬਾਂ ਦਾ ਰਾਸ਼ਨ ਵੇਚਤਾ, ਇੰਨੇ ਪੈਸੇ ਕਮਾਏ ਕਿ ਜੇਲ੍ਹ ਕੱਟ ਕੇ ਆਇਆ। ਤੇ ਆਹ ਝਾੜੂ ਨੇ ਤਾਂ ਇਹੋ ਜਿਹਾ ਝਾੜੂ ਮਾਰਿਆ, ਬਚੇ ਕੁਚੇ ਕਾਰਡ ਵੀ ਸਾਰੇ ਉਡਾਤੇ ਤੇ ਹੁਣ 5 ਕਿਲੋ। ਇਹ ਬਦਲਾਅ ਵਾਸਤੇ ਆਪਾਂ ਵੋਟਾਂ ਪਾਈਆਂ ਸੀ ਕਿ 30 ਕਿਲੋ ਤੋਂ 5 ਕਿਲੋ 'ਚ ਆ ਜਾਈਏ। ਸ਼ਗਨ ਬੰਦ, ਪੈਨਸ਼ਨ ਬੰਦ, ਵਜ਼ੀਫੇ ਬੰਦ, ਸਾਈਕਲਾਂ ਬੰਦ, ਕਬੱਡੀ ਕੱਪ ਬੰਦ, ਜਿਮ ਬੰਦ, ਮੋਟਰਾਂ ਦੇ ਕਨੈਕਸ਼ਨ ਬੰਦ, ਮੁਆਵਜ਼ੇ ਬੰਦ, ਸਭ ਕੁਝ ਤਾਂ ਬੰਦ ਕਰਤਾ। ਤੇ ਇੱਕ ਉਹ ਬਾਦਲ ਸਾਹਿਬ ਦੀ ਸਰਕਾਰ ਸੀਗੀ ਜਿਹੜੀ ਕਹਿੰਦੀ ਸੀ ਵੋਟ ਪਾਓ, ਤੇ ਜਦ 97 'ਚ ਤੁਸੀਂ ਸਰਕਾਰ ਬਣਾਈ, ਪਹਿਲੀ ਕੈਬਨਿਟ 'ਚ ਮੋਟਰਾਂ ਦੇ ਬਿੱਲ ਮਾਫ। ਇੱਕ ਇੱਕ ਮੋਟਰ ਦਾ ਜੇ ਬਿੱਲ ਲੱਗਦਾ, ਮਾਮਲਾ ਮਾਫ, ਮੋਟਰ ਦੇ ਬਿੱਲ ਮਾਫ, ਘੱਟ ਤੋਂ ਘੱਟ ਲੱਖ ਰੁਪਇਆ ਸਾਲ ਦਾ ਹੋ ਜਾਂਦਾ ਹੋਣਾ ਤੁਹਾਡੇ ਮੋਟਰ ਦਾ ਬਿੱਲ ਖੇਤਾਂ ਦਾ। ਤੇ ਜੇ 28 ਸਾਲਾਂ ਤੋਂ ਮਾਫ ਕੀਤਾ, ਕਿੰਨੇ ਲੱਖਾਂ ਦਾ ਫਾਇਦਾ ਇੱਕ ਇੱਕ ਪਰਿਵਾਰ ਨੂੰ ਕਰ ਗਏ ਬਾਦਲ ਸਾਹਿਬ।
ਬੋਲੇ ਸੋ ਨਿਹਾਲ।
ਬਾਦਲ ਸਾਹਿਬ ਨੇ ਕਿਹਾ ਕਿਸਾਨੀ ਨੂੰ ਲਾਹੇਵੰਦ ਬਣਾਉਣਾ ਹੈ। ਆਉਣ ਵਾਲੇ ਸਮੇਂ 'ਚ ਪੰਜਾਬ 'ਚ ਕੋਈ ਕਿਸਾਨ ਦੇ ਉੱਤੇ ਬਿਜਲੀ ਦਾ ਬੋਝ ਨਹੀਂ ਹੋਗਾ, ਮਾਮਲੇ ਦਾ ਬੋਝ ਨਹੀਂ ਹੋਗਾ। ਇਹ ਸਰਕਾਰਾਂ ਚੱਕਣਗੀਆਂ। ਇੱਕ ਸਾਈਨ ਮਾਰਿਆ ਬਾਦਲ ਸਾਹਿਬ ਨੇ, ਜਦ ਤੁਸੀਂ ਤਾਕਤ ਬਖਸ਼ੀ ਉਹਨਾਂ ਨੂੰ, ਭਵਿੱਖ ਬਦਲਤਾ ਕਿਸਾਨਾਂ ਦਾ। ਮੰਡੀਆਂ ਬਣਾਈ, ਲਿੰਕ ਸੜਕਾਂ ਬਣਾਈਆਂ, ਫੋਕਲ ਪੁਆਇੰਟ ਬਣਾਏ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ। ਤੁਹਾਡੇ ਬਾਰਡਰ ਦੇ ਪਿੰਡ ਤਾਰੋਂ ਪਾਰ ਮੋਟਰਾਂ ਆਮ ਕਰਕੇ ਲਿਖ ਕੇ ਦਿਓ ਤਾਂ ਨਾਲ ਦੀ ਨਾਲ ਸ਼ਾਮ ਨੂੰ ਮੋਟਰ ਦਾ ਕਨੈਕਸ਼ਨ ਮਿਲਦਾ ਸੀ, ਮੁਆਵਜ਼ੇ ਦਿੱਤੇ। ਇਹ ਸਰਕਾਰਾਂ ਨੇ ਇੱਕ ਕੰਮ ਤਾਂ ਗਿਣਾ ਦਿਓ ਕਿ ਕਿਸਾਨਾਂ ਵਾਸਤੇ ਕੀਤਾ ਕੀ, ਜਦ ਉਹੀ ਖਜ਼ਾਨਾ ਇਹਨਾਂ ਦੇ ਕੋਲ ਗਿਆ, ਨਾ ਗਰੀਬਾਂ ਵਾਸਤੇ ਨਾ ਕਿਸਾਨਾਂ ਵਾਸਤੇ। ਸੋ ਬੇਨਤੀ ਕਰਦੀ ਹਾਂ, ਇੱਕ ਅਵਸਰ ਹੈਗਾ, ਇੱਕ ਮੌਕਾ ਆਇਆ ਹੈ ਕਿ ਆਪਾਂ ਇਤਿਹਾਸ ਦਰਜ ਕਰੀਏ। ਆ ਜਿਹੜੇ ਸੋਚਦੇ ਨੇ ਆ ਕੇ ਤੁਹਾਨੂੰ ਲਾਰੇ ਲਾਉਣਗੇ, ਪਰ ਮੈਂ ਆਹੀ ਬੇਨਤੀ ਕਰਦੀ ਹਾਂ, 4 ਸਾਲ ਪਹਿਲੇ ਸੰਗਰੂਰ ਦੀ ਇਲੈਕਸ਼ਨ ਹੋਈ ਸੀ, ਆ ਕੇ ਭਗਵੰਤ ਮਾਨ ਕਹਿ ਕੇ ਗਿਆ ਇੱਥੇ ਮੈਡੀਕਲ ਕਾਲਜ ਬਣੂਗਾ, ਜਾ ਕੇ ਦੇਖੋ। ਉਹ ਲਗਾਇਆ, ਉਹ ਨੀਂਹ ਪੱਥਰ ਵੀ ਪੱਟ ਕੇ ਸਿੱਟਤਾ, ਕਾਲਜ ਦਾ ਕੀ ਬਣਿਆ? ਗਿੱਦੜਬਾਹੇ ਦੀ ਬਾਈ ਇਲੈਕਸ਼ਨ ਆਈ, ਉੱਥੇ ਬੋਲ ਕੇ ਗਿਆ ਨਹਿਰ ਕੱਢਾਂਗਾ, ਉਹ ਪੱਥਰ ਜਿਉਂ ਦਾ ਤਿਉਂ ਪਿਆ ਹੋਇਆ ਹੈ। ਆ ਜਲੰਧਰ 'ਚ ਕਹਿੰਦਾ ਸੀ ਮੁੱਖ ਮੰਤਰੀ ਇੱਥੇ ਰਹੂਗਾ, ਕਰੋੜਾਂ ਰੁਪਏ ਦੇ ਨਾਲ ਪਤਾ ਨਹੀਂ ਕਿਸੇ ਘਰ ਦੀ ਰੈਨੋਵੇਸ਼ਨ ਕਰਤੀ, ਮੈਡੀਕਲ ਕਾਲਜ ਉੱਥੇ ਬੋਲ ਕੇ ਉਹ ਵੀ ਗਿਆ, ਇੱਥੇ ਆ ਕੇ ਵੀ ਚਾਰ ਚੀਜ਼ਾਂ ਬੋਲੂਗਾ। ਹੁਣ ਤਾਂ ਮਹੀਨੇ ਰਹਿ ਗਏ ਉਹਦੇ, 12-13 ਮਹੀਨੇ ਰਹਿ ਗਏ ਚੋਣ ਜਾਬਤਾ ਲੱਗਣ ਤੋਂ, ਕੱਖ ਨਹੀਂ ਉਹਨਾਂ ਨੇ ਕਰਨਾ ਹੈ। ਹਾਂ, ਜ਼ਰੂਰ ਹਰਮੀਤ ਜੀ ਦੇ ਜੇਬਾਂ 'ਚ ਜ਼ਰੂਰ ਪੈਸੇ ਦੋ ਚਾਰ ਆ ਜਾਣਗੇ, ਉਹਨਾਂ ਦੀ ਕਮਾਈਆਂ ਹੋ ਜਾਣਗੀਆਂ। ਲੇਕਿਨ ਜੇ ਤੁਸੀਂ ਸੋਚਦੇ ਤੁਹਾਡਾ ਇਹ ਕਹਿਣਾ ਸਰਕਾਰ ਹੈ ਤਾਂ ਐਮਐਲਏ, ਸਰਕਾਰ ਜਿੱਥੇ ਐਮਐਲਏ 92 ਦੀ ਸੀ ਉੱਥੇ ਕੱਖ ਨਹੀਂ ਹੋਇਆ ਤਾਂ ਹੁਣ ਕੀ ਹੋ ਜਾਣਾ? ਪਹਿਲੇ ਵੀ ਐਮਐਲਏ ਇਹਨਾਂ ਦਾ ਹੀ ਸੀ। ਲੇਕਿਨ ਜੇ ਤੁਸੀਂ ਬੀਬੀ ਜੀ ਨੂੰ ਕਾਮਯਾਬ ਕੀਤਾ, ਕੌਮ ਦੀ ਅਮਾਨਤ ਦੀ ਤੁਸੀਂ ਇੱਕ ਆਉਣ ਵਾਲੀ ਪੀੜ੍ਹੀ ਨੂੰ ਇੱਕ ਸੰਕੇਤ ਦੋਗੇ, ਕਿਉਂਕਿ ਜੇ ਅੱਜ ਅਸੀਂ ਕੌਮ ਦੇ ਧਰਮੀ ਫੌਜੀਆਂ ਦੇ ਨਾਲ ਨਹੀਂ ਖੜੇ ਤੇ ਕੱਲ ਜਦ ਸਾਡੇ ਧਰਮ 'ਚ ਕੋਈ ਆਂਚ ਆਊਗੀ ਤਾਂ ਨੌਜਵਾਨ ਕਿਉਂ ਖੜਨਗੇ? ਜੇ ਕੌਮ ਹੀ ਨਹੀਂ ਖੜਦੀ ਤਾਂ ਇਹ ਕਿਉਂ ਖੜਨਗੇ? ਅਸੀਂ ਕੀ ਸੁਨੇਹਾ ਦੇ ਰਹੇ ਹਾਂ?
ਅੱਜ ਕੌਮ ਦੇ ਨਾਲ ਖੜ ਕੇ, ਜਿੱਥੇ ਅਸੀਂ ਧਰਮੀ ਫੌਜੀ ਪਰਿਵਾਰ ਦੇ ਨਾਲ ਖੜ ਕੇ ਇੱਕ ਸੁਨੇਹਾ ਦੇਵਾਂਗੇ ਆਉਣ ਵਾਲੀ ਪੀੜ੍ਹੀ ਨੂੰ ਤੇ ਸਰਕਾਰਾਂ ਨੂੰ, ਉੱਥੇ ਇਹ ਸੁੱਤੀ ਹੋਈ ਕੁੰਭਕਰਨ ਦੀ ਨੀਂਦ ਵਿੱਚ ਇਹ ਦਿੱਲੀ ਦੇ ਲੁਟੇਰੇ ਜਿਹੜੇ ਲੁੱਟਣ 'ਚ ਲੱਗੇ, ਇਹਨਾਂ ਨੂੰ ਵੀ ਇੱਕ ਵਧੀਆ ਝਟਕਾ ਦੇ ਕੇ ਇਹਨਾਂ ਨੂੰ ਜਗਾਵਾਂਗੇ ਕਿ ਤੁਹਾਡਾ ਕੰਮਕਾਜ ਪ੍ਰਵਾਨ ਨਹੀਂ ਆ, ਸੁਧਰ ਜਾਓ, ਨਹੀਂ ਤਾਂ 13, 12, 15 ਮਹੀਨਿਆਂ 'ਚ ਤੁਹਾਡਾ ਵੀ ਇਹੀ ਹਾਲ ਹੋਣਾ। ਸੋ ਆਸ ਕਰਦੀ ਹਾਂ ਤੁਸੀਂ ਇੰਨੀਆਂ ਬੇਨਤੀਆਂ ਆਪਦੀ ਭੈਣ ਦੀ ਪ੍ਰਵਾਨ ਜ਼ਰੂਰ ਕਰੋਗੇ। ਘਰ ਆਏ ਧੀਆਂ ਭੈਣਾਂ ਨੂੰ ਕਦੇ ਤੁਸੀਂ ਖਾਲੀ ਮੋੜਦੇ ਨਹੀਂ, ਤੇ ਜ਼ਰੂਰ 11 ਤਰੀਕ ਨੂੰ ਤੁਸੀਂ ਤੱਕੜੀ ਨੂੰ ਮੋਹਰਾਂ ਲਾ ਕੇ ਪ੍ਰਿੰਸੀਪਲ ਰੰਧਾਵਾ ਜੀ ਨੂੰ ਕਾਮਯਾਬ ਤੁਸੀਂ ਕਰੋਗੇ। ਬਾਕੀ ਇੱਥੇ ਆਉਣ ਦੀ ਗੱਲ ਤੁਸੀਂ ਕਹੀ ਤੇ ਗੁਰੂ ਵਾਲੀ ਪਿੰਡ ਲਾਗੇ ਹੀ ਹੈਗਾ। ਸਾਲ 'ਚ ਮੇਰੇ ਪੰਜ ਛੇ ਗੇੜੇ ਉੱਥੇ ਜ਼ਰੂਰ, ਮੈਂ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਹਰ ਮਹੀਨੇ ਆਉਂਦੀ ਹਾਂ। ਤੇ ਇੱਕ ਨੰਬਰ ਤੇ ਕਾਮਯਾਬੀ ਤੁਸੀਂ ਬਖਸ਼ ਦਿਓ ਤੇ ਫਿਰ ਇੱਥੇ ਬੁਲਾ ਕੇ ਜਿਸ ਦਿਨ ਸਰਕਾਰ ਬਣ ਗਈ, ਜੋ ਤੁਸੀਂ ਮੰਗੋਗੇ ਪਹਿਲ ਦੀ ਤੌਰ 'ਤੇ, ਜੇ ਸੁਖਬੀਰ ਜੀ ਨਹੀਂ ਤਾਂ ਤੁਸੀਂ, ਮੈਂ ਨਹੀਂ ਤਾਂ ਬੀਬੀ ਜੀ ਨਹੀਂ, ਨਹੀਂ ਤਾਂ ਹੁਣ ਤਾਂ ਯੂਥ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ ਵੀ ਇੱਥੇ ਨੇ, ਤੁਹਾਨੂੰ ਤਾਂ ਘਾਟਾ ਹੀ ਨਹੀਂ, ਇੰਨੇ ਸਾਰੇ ਲੀਡਰ ਰੱਖੇ, ਜਿਹਨੂੰ ਮਰਜ਼ੀ ਫੜ ਲਓ, ਜਿਹਨੂੰ ਮਰਜ਼ੀ ਕਰਾ ਲਓ। ਅਕਾਲੀਆਂ ਦੀ ਤਾਂ ਆਹੀ ਤਾਂ ਖਾਸੀਅਤ ਹੈ, ਫੜ ਸਕਦੇ ਹੋ। ਇਹਨਾਂ ਦੇ ਵਿੱਚ ਕਿਹਨੂੰ ਫੜ ਸਕਦੇ ਹੋ? ਅੱਜ ਮੁੱਖ ਮੰਤਰੀ ਦੇ ਪਾਵਰ ਤਾਂ ਕੇਜਰੀਵਾਲ ਤੇ ਸਿਸੋਦੀਏ ਦੇ ਕੋਲ ਹੈ। ਮੁੱਖ ਮੰਤਰੀ ਖੁਦ ਨਹੀਂ ਕਰ ਸਕਦਾ ਤੇ ਇਹਨਾਂ ਦੇ 92 ਤੋਂ ਨੇ ਕੀ ਕਰ ਸਕਦੇ ਨੇ? ਫੜੋਗੇ ਵੀ ਕਰਨ ਜੋਗੇ ਹੀ ਕੁਛ ਨਹੀਂ। ਸੋ ਉਹਨਾਂ ਨੂੰ ਲੈ ਕੇ ਆਓ ਜਿਹੜਾ ਕੁਝ ਸਵਾਰ ਸਕਦੇ ਆ, ਜਿਹੜਾ ਕੁਝ ਸੁਧਾਰ ਸਕਦੇ ਆ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।